ਸਵਾਗਤ ਹੈ ਜੀ ਆਪ ਸਭ ਦਾ ਮੇਰੇ ਚੈਨਲ ਅਰਸ਼ ਫਰੋਮ ਪੰਜਾਬ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਦਾਦੀ ਨੇ ਇੱਕ ਬਹੁਤ ਹੀ ਸੁੰਦਰ ਚੁੱਲ੍ਹਾ ਬਣਾ ਕੇ ਤਿਆਰ ਕੀਤਾ ਹੈ, ਜਿਹੜਾ ਕਿ ਪੁਰਾਣੇ ਪੰਜਾਬ ਦੀ ਯਾਦ ਨੂੰ ਤਾਜ਼ਾ ਕਰਵਾਉਂਦਾ ਹੈ। ਚੁੱਲ੍ਹੇ ਦੇ ਆਲੇ ਦੁਆਲੇ ਕੀਤੀ ਹੋਈ ਕਲਾਕਾਰੀ ਨੂੰ ਦੇਖ ਕੇ ਤੁਸੀਂ ਸਭ ਹੈਰਾਨ ਰਹਿ ਜਾਓਗੇ, ਕਿਉਂਕਿ ਆਲੇ ਦੁਆਲੇ ਦਾਦੀ ਨੇ ਬੜੀ ਸੋਹਣੀ ਕੰਧ ਜਿਹੀ ਬਣਾ ਕੇ ਤੇ ਉੱਤੇ ਮੋਰ ਤੇ ਮੋਰਨੀ ਵੀ ਬਿਠਾਏ ਨੇ। ਤੇ ਇਹ ਚੁੱਲ੍ਹਾ ਬਣਾਉਣ ਦੇ ਲਈ ਘੱਟ ਤੋਂ ਘੱਟ 12-13 ਦਿਨ ਲੱਗ ਗਏ। ਚੁੱਲ੍ਹੇ ਦੇ ਲਈ ਸਭ ਤੋਂ ਪਹਿਲਾਂ ਦਾਦੀ ਨੇ ਇੱਕ ਚਾਪਲੀ ਤਿਆਰ ਕਰ ਲਈ। ਇਹ ਚਾਪਲੀ ਦੇ ਹੁਣ ਦਾਦੀ ਨੇ ਪੌੜ ਲਾਤੇ। ਫਿਰ ਜਦੋਂ ਇਹ ਸੁੱਕ ਗਿਆ ਚੰਗੀ ਤਰ੍ਹਾਂ ਹੈ ਨਾ, ਤਾਂ ਇਸ ਨੂੰ ਚੱਕ ਕੇ ਫਿਰ ਇਹਨੂੰ ਸਿੱਧਾ ਕਰ ਲਿਆ ਜਾਊਗਾ। ਪੌੜ ਆ ਜਿਹੜੇ ਥੱਲੇ ਆ ਜਾਣਗੇ ਤੇ ਇਹਦੇ ਉੱਤੇ ਹੁਣ ਆਹ ਦੇਖੋ, ਇਹਦੇ ਉੱਪਰ ਆ ਜਿਹੜਾ ਚੁੱਲ੍ਹਾ ਬਣੂਗਾ। ਇਹ ਚੁੱਲ੍ਹਾ ਬਣਾਉਣ ਦੇ ਪਿੱਛੇ ਬਹੁਤ ਹੀ ਜ਼ਿਆਦਾ ਮਿਹਨਤ ਜਿਹੜੀ ਲੱਗੀ ਆ ਦਾਦੀ ਦੀ, ਕਿਉਂਕਿ ਹੁਣ ਦੇਖਣ ਨੂੰ ਤਾਂ ਮੈਂ ਤਾਂ ਤੁਹਾਨੂੰ ਵਿੱਚੋਂ ਸੀਨ ਕੱਟ ਕੱਟ ਕੇ ਦਿਖਾਤੇ, ਪਰ ਅਸਲ 'ਚ ਕੀ ਹੁੰਦਾ ਸੀ, ਗਰਮੀ ਦਾ ਮੌਸਮ ਕਰਕੇ ਦਾਦੀ ਛਾਵੇਂ ਬਣਾਉਂਦੀ ਹੁੰਦੀ ਸੀ। ਛਾਵੇਂ ਬਣਾ ਕੇ ਫਿਰ ਗਿੱਲੀ ਮਿੱਟੀ ਹੁੰਦੀ ਸੀ ਤਾਂ ਉਹਨੂੰ ਸੁਕਾਉਣ ਦੇ ਲਈ ਧੁੱਪੇ ਕੀਤਾ ਜਾਂਦਾ ਸੀ। ਤਾਂ ਕਈ ਵਾਰ ਕੀ ਹੁੰਦਾ ਸੀ, ਜਦੋਂ ਉਹਨੂੰ ਧੁੱਪੇ ਰੱਖਦੇ ਸੀ, ਚੱਕਣ ਵੇਲੇ ਮਿੱਟੀ ਗਿੱਲੀ ਹੋਣ ਕਰਕੇ ਉਹਦੀ ਜਿਹੜਾ ਟੁੱਟ ਜਾਂਦਾ ਸੀ। ਇੱਕ ਵਾਰੀ ਤਾਂ ਚਾਪਲੀ ਵੀ ਟੁੱਟ ਗਈ ਸੀ। ਇਹ ਦੁਬਾਰਾ ਤੋਂ ਫਿਰ ਤੋਂ ਬਣਾਈ ਦਾਦੀ ਨੇ, ਦੂਰੀ ਵਾਰ ਬਣਾਈ ਗਈ ਆ। ਹੁਣ ਦਾਦੀ ਨੇ ਜਦੋਂ ਚਾਪਲੀ ਸੁੱਕ ਕੇ ਜਮਾਂ ਤਿਆਰ ਹੋ ਗਈ ਸੀ, ਤਾਂ ਹੁਣ ਇਹਦੇ ਉੱਤੇ ਜਿਹੜੀ ਦੋ ਪਾਸੇ, ਚਾਪਲੀ ਦੇ ਦੋ ਪਾਸੇ ਦਾਦੀ ਨੇ ਕੰਧ ਆ ਜਿਹੜੀ ਤਿਆਰ ਕਰਨੀ ਹੈ। ਇਹ ਲੇਅਰ ਬਾਏ ਲੇਅਰ ਹੋਊਗਾ, ਜਿਵੇਂ ਪਹਿਲਾਂ ਇੱਕ ਲੇਅਰ ਆ ਬਣ ਗਈ, ਹੁਣ ਇੱਕ ਜਿਹੜੀ ਕੰਧ ਹੈ ਇਸੇ ਤਰ੍ਹਾਂ ਹੀ ਦੂਸਰੇ ਪਾਸੇ ਲੇਅਰ ਕੱਢ ਦੇਣਗੇ। ਫਿਰ ਜਦੋਂ ਇਹ ਸੁੱਕ ਜੂਗੀ, ਫਿਰ ਇਹਦੇ ਉੱਪਰ ਹੋਰ ਲੇਅਰ ਲੱਗੂਗੀ ਮਿੱਟੀ ਦੀ। ਇਸ ਤਰ੍ਹਾਂ ਕਰਕੇ ਚਾਰ ਪੰਜ ਜਿਹੜੀਆਂ ਲੇਅਰ ਬਾਏ ਲੇਅਰ ਉੱਤੇ ਉੱਤੇ ਧਰੇ ਜਾਵਾਂਗੇ, ਜਿਹਦਾ ਕਰਕੇ ਕੰਧਾਂ ਗੀਆਂ ਜਿਹੜੀਆਂ ਦੋ ਸਾਈਡਾਂ ਕਾਫੀ ਵੱਡੀਆਂ ਵੱਡੀਆਂ ਹੋ ਜਾਣਗੀਆਂ। ਤੇ ਇਸੇ ਤਰ੍ਹਾਂ ਹੀ ਚੁੱਲ੍ਹੇ ਦਾ ਵੀ ਇਸੇ ਤਰ੍ਹਾਂ ਹੀ ਕੀਤਾ। ਚੁੱਲ੍ਹਾ ਵੀ ਪਹਿਲਾਂ ਸਭ ਤੋਂ ਪਹਿਲਾਂ ਥੱਲੜਲੀ ਲੇਅਰ ਚੁੱਲ੍ਹੇ ਦੀ ਤਿਆਰ ਕੀਤੀ ਆ। ਫਿਰ ਜਦੋਂ ਉਹ ਸੁੱਕ ਗਈ, ਫਿਰ ਉਹਦੇ ਉੱਪਰ ਹੋਰ ਲੇਅਰ ਧਰੀ ਆ। ਦੇਖੋ, ਹੁਣ ਦਾਦੀ ਪਹਿਲੀ ਲੇਅਰ ਧਰ ਰਹੀ ਹੈ ਚੁੱਲ੍ਹੇ ਦੀ। ਜਦੋਂ ਇਹ ਸੁੱਕ ਗਈ, ਫਿਰ ਇਹਦੇ ਉੱਪਰ ਦੂਜੀ ਲੇਅਰ ਧਰੂਗੀ। ਇਸੇ ਤਰ੍ਹਾਂ ਕਰ ਕਰਕੇ ਇਹਦੇ 'ਤੇ ਵੀ ਚਾਰ ਪੰਜ ਲੇਅਰ ਆ ਜਿਹੜੀਆਂ ਬਣ ਜਾਂਦੀਆਂ। ਮਤਲਬ ਕਹਿਣ ਦਾ ਇਹ ਵੀ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਆ ਇਹ। ਦੇਖਣ ਨੂੰ ਲੱਗੂਗਾ ਵੀ ਇਹ ਤਾਂ ਸੌਖਾ ਜਿਹਾ ਕੰਮ ਆ, ਪਰ ਇਹ ਸੌਖਾ ਨਹੀਂ। ਦਾਦੀ ਦੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਜਿਹੜੀ ਹੋਈ ਆ। ਪਰ ਦਾਦੀ ਦਾ ਸੁਭਾਅ ਇਸ ਤਰ੍ਹਾਂ ਦਾ ਵੀ ਦਾਦੀ ਨੂੰ ਮਿੱਟੀ 'ਤੇ ਕੰਮ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ, ਵੀ ਉਹ ਅੱਕਦੀ ਨਹੀਂ ਹੈਗੀ। ਇਹ ਚੁੱਲ੍ਹਾ ਤਿਆਰ ਕਰਨ ਦੇ ਲਈ ਸਮਾਂ ਤਾਂ ਜ਼ਰੂਰ ਬਹੁਤ ਜ਼ਿਆਦਾ ਲੱਗ ਗਿਆ, ਪਰ ਜਿਹੜਾ ਇਹ ਐਂਡ ਪ੍ਰੋਡਕਟ ਹੈ ਇਹ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਕਿ ਇਹਨੂੰ ਦੇਖ ਕੇ ਜਿਹੜੇ ਪੁਰਾਣੇ ਸਮੇਂ ਉਹ ਚੇਤੇ ਆ ਜਾਂਦੇ ਆ। ਆਹ ਦੇਖੋ, ਹੁਣ ਕੰਧਾਂ ਦੇ ਜਿਹੜੀਆਂ ਕੱਢ ਰਹੀ ਸੀ ਦਾਦੀ ਦੋ ਸਾਈਡਾਂ, ਇਹ ਉੱਪਰ ਤੱਕ ਹੁਣ ਚਲੀਆਂ ਗਈਆਂ ਤੇ ਇਹਦੇ ਵਿੱਚ ਥੋੜ੍ਹੇ ਜਿਹੇ ਡੱਕੇ ਕੱਢ ਲਏ ਤਾਂ ਜੋ ਵੀ ਇਹ ਸਿੱਧੀਆਂ ਰਹਿਣ, ਇਹਨਾਂ ਦੇ ਵਿੱਚ ਕੋਈ ਫਰਕ ਨਾ ਪੈ ਜੇ। ਡੱਕੇ ਬਾਅਦ ਵਿੱਚ ਜਾਂ ਤਾਂ ਉੱਪਰੋਂ ਤੋੜ ਦਾਂਗੇ ਜਾਂ ਇਹਨਾਂ ਨੂੰ ਕੱਢਣਾ ਤਾਂ ਕੱਢ ਵੀ ਸਕਦੇ ਹੁੰਦੇ, ਪਰ ਅਸੀਂ ਇਹਨਾਂ ਨੂੰ ਉੱਤੋਂ ਤੋੜ ਦਾਂਗੇ ਤਾਂ ਜੋ ਵੀ ਉੱਪਰ ਦਿਸਣ ਵੀ ਨਾ ਵੀ ਵਿੱਚ ਜਿਹੜੇ ਡੱਕੇ ਖੜ੍ਹੇ ਕੀਤੇ ਹੋਏ ਨੇ ਇਹਨਾਂ ਦੇ।
ਇੱਥੇ ਇੱਕ ਚੁੱਲ੍ਹਾ ਨਹੀਂ ਤਿਆਰ ਕੀਤਾ ਦਾਦੀ ਨੇ, ਇੱਥੇ ਦੋ ਚੀਜ਼ਾਂ ਤਿਆਰ ਹੋ ਰਹੀਆਂ। ਜਿਵੇਂ ਤੁਸੀਂ ਦੇਖ ਹੀ ਰਹੇ ਸਕਰੀਨ 'ਤੇ ਨਾ, ਚੁੱਲ੍ਹੇ ਦੇ ਵਿੱਚ ਇੱਕ ਮੋਹਰਾ ਜਿਹਾ ਬੈਕ ਸਾਈਡ 'ਤੇ ਇੱਕ ਮੋਹਰਾ ਰੱਖਿਆ ਜਾ ਰਿਹਾ। ਇਹਦੇ ਨਾਲ ਕੀ ਹੋਊਗਾ, ਇੱਥੇ ਜਿਹੜਾ ਸੇਕ ਆ ਉਹ ਪਿੱਛੇ ਵੀ ਜਾਇਆ ਕਰੂ। ਪਿੱਛੇ ਵੀ ਹਾਲੇ ਦਾਦੀ ਨੇ ਇੱਕ ਹੋਰ ਲੂਬੀ ਟਾਈਪ ਜਿਹਾ ਬਣਾਉਣਾ ਗਾ, ਜਿਹਦੇ ਵਿੱਚ ਜਿਹੜਾ ਸੇਕ ਜਾਇਆ ਕਰੂ। ਤਾਂ ਹੁਣ ਇੱਥੋਂ ਦੋ ਦੋ ਕੰਮ ਹੋਇਆ ਕਰਨਗੇ, ਭਾਂਡਾ ਜਿਹੜਾ ਦੋ ਥਾਂ 'ਤੇ ਆਪਾਂ ਰੱਖ ਸਕਿਆ ਕਰਾਂਗੇ। ਹੁਣ ਪਿਛਲਾ ਹਿੱਸਾ ਬਣਾਉਣ ਦੀ ਵਾਰੀ ਆ ਗਈ। ਹੁਣ ਦਾਦੀ ਇਹਦਾ ਪਿਛਲਾ ਹਿੱਸਾ ਤਿਆਰ ਕਰਨਗੇ, ਪਰ ਪਿਛਲਾ ਹਿੱਸਾ ਵੀ ਉਵੇਂ ਲੇਅਰ ਬਾਏ ਲੇਅਰ, ਇਹਨੂੰ ਵੀ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਿਆ। 2-3 ਲੇਅਰਸ ਪਿੱਛੇ ਦਾਦੀ ਨੂੰ ਬਣਾਉਣੀਆਂ ਪਈਆਂ ਇਹਦੀਆਂ। ਜਿਵੇਂ ਹੁਣ ਆਹ ਲੇਅਰ ਸੁੱਕ ਜੂਗੀ, ਹੁਣ ਇਹਦੇ ਉੱਪਰ ਜਿਹੜੀ ਦੂਜੀ ਲੇਅਰ ਖੜ੍ਹੀ ਕੀਤੀ ਜਾਊਗੀ। ਅਤੇ ਚੁੱਲ੍ਹਾ ਬਣਾਉਣ ਦੇ ਲਈ ਜਿਹੜਾ ਮਟੀਰੀਅਲ ਲਿਆ ਉਹ ਉਹੀ ਹੈਗਾ ਕਾਲੀ ਮਿੱਟੀ ਅਤੇ ਵਿੱਚ ਅਸੀਂ ਗਲੀ ਵੀ ਤੂੜੀ ਪਾਈ ਆ। ਅਤੇ ਜੇਕਰ ਤੁਸੀਂ ਕਾਲੀ ਮਿੱਟੀ ਦੀ ਜਗ੍ਹਾ 'ਤੇ ਕੋਈ ਹੋਰ ਮਿੱਟੀ ਲੈਂਦੇ ਤਾਂ ਉਹ ਉਵੇਂ ਜੱਕ ਨਹੀਂ ਬਣਦਾ, ਤਾਂ ਜਿਹੜੀ ਉਹ ਚੀਜ਼ ਹੈ ਛੇਤੀ ਟੁੱਟ ਜਾਂਦੀ ਆ। ਪਰ ਜਿਹੜੀ ਕਾਲੀ ਮਿੱਟੀ ਹੁੰਦੀ ਹੈ ਇਹ ਕਾਫੀ ਸਟਰੋਂਗ ਹੁੰਦੀ ਹੈ, ਬਹੁਤ ਤਕੜਾ ਜੱਕ ਮਾਰਦੀ ਹੈ, ਜਿਹਦਾ ਕਰਕੇ ਇਹ ਜਿਹੜੀ ਜਿਵੇਂ ਇਹ ਬਣ ਗਿਆ ਹੁਣ ਤਾਂ ਇਹਨੇ ਛੇਤੀ ਟੁੱਟਣਾ ਨਹੀਂ ਹੈਗਾ। ਹੁਣ ਇਹਦੇ ਚੁੱਲ੍ਹੇ ਦੀਆਂ ਜਿਹੜੀਆਂ ਪਾਸੇ ਵਾਲੀਆਂ ਕੰਧਾਂ ਗੀਆਂ, ਇਹਦੇ ਉੱਤੇ ਮੋਰਨੀ ਬਿਠਾਉਣੇ ਆ। ਇੱਕ ਚੱਕਰ ਬਣਾਏ ਆ ਦਾਦੀ ਨੇ, ਉਹ ਸਾਈਡ ਤੋਂ ਬਣਾਏ, ਸਾਈਡ ਤੋਂ ਥੱਪ ਕੇ ਰੱਖੇ ਹੋਏ ਆ। ਇਹ ਸਾਰੇ ਜਿਹੜੇ ਪਾਸੇ ਵਾਲੀ ਕੰਧ ਆ ਨਾ ਇਹਦੀ, ਇਹਦੇ ਉੱਪਰ ਖੜ੍ਹੇ ਕਰ ਦੇਣੇ ਆ। ਆਹ ਦੇਖੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣ ਇਹ ਸੁੱਕ ਚੁੱਕੇ ਆ, ਇਹ ਸਾਈਡਾਂ 'ਤੇ ਲਾ ਦੇਣੇ ਆ। ਬਾਅਦ 'ਚ ਇਹਨਾਂ ਨੂੰ ਕਲਰ ਵੀ ਕਰਾਂਗੇ। ਇਹ ਜਿਹੜੇ ਪਾਸੇ ਥਾਂ ਗਾ, ਇਹਦੇ ਵਿੱਚ ਤੂੜੀ ਭਰਤੀ। ਵੈਸੇ ਤਾਂ ਮਿੱਟੀ ਵੀ ਭਰ ਸਕਦੇ ਹਾਂ, ਪਰ ਜੇ ਮਿੱਟੀ ਭਰਦੇ ਸੀ ਤਾਂ ਨਾ ਇਹ ਥੋੜ੍ਹਾ ਜਿਹਾ ਭਾਰਾ ਹੋ ਜਾਣਾ ਸੀ, ਫਿਰ ਚੱਕਣ 'ਚ ਪ੍ਰੋਬਲਮ ਆਉਂਦੀ ਹੈ। ਤਾਂ ਕਰਕੇ ਜਿਹੜੀ ਤੂੜੀ ਆ ਉਹ ਹਲਕੀ ਹੁੰਦੀ ਹੈ, ਤਾਂ ਜਿਹੜੇ ਸਾਈਡਾਂ ਵਾਲਾ ਜਿਹੜਾ ਜਿੰਨਾ ਥਾਂ ਗਾ, ਇਹਦੇ ਵਿੱਚ ਮਿੱਟੀ ਦੀ ਥਾਂ 'ਤੇ ਤੂੜੀ ਤਾਂ ਕਰਕੇ ਭਰਤੀ। ਇੱਕ ਜਿਹੜਾ ਪਿੱਛੇ ਆ ਥੋੜ੍ਹਾ ਜਿਹਾ ਤੁਹਾਨੂੰ ਰਖਣਾ ਜਿਹਾ ਦਿਖ ਰਿਹਾ ਹੋਊਗਾ ਪਿੱਛੇ, ਉਹਦੇ ਵਿੱਚ ਵੀ ਆਪਾਂ ਤੂੜੀ ਭਰਨੀ ਆ, ਤਾਂ ਜੋ ਇਹਦਾ ਜਿਹੜਾ weight ਆ ਉਹ ਘੱਟ ਰਹਿ ਸਕੇ। ਹਾਂ, ਜਦੋਂ ਦਾਦੀ ਨੇ ਇਹਦੇ ਵਿੱਚ ਤੂੜੀ ਭਰਤੀ ਤਾਂ ਨਾ ਹੁਣ ਇਹਦੇ ਉੱਪਰ ਮਿੱਟੀ ਲਾਤੀ। ਇਹਨੂੰ ਮਿੱਟੀ ਲਾ ਕੇ ਸਾਰੇ ਨੂੰ ਇੱਕ ਲੈਵਲ ਦਾ ਕਰ ਦਾਂਗੇ। ਅਤੇ ਆਹ ਜਿਹੜਾ ਪਿਛਲਾ ਹੈਗਾ, ਇਹਨੂੰ ਥੋੜ੍ਹਾ ਜਿਹਾ ਇਹਦੇ ਉੱਪਰ ਇੱਕ ਗੋਲ ਜਿਹਾ ਮੋਹਰਾ ਰੱਖ ਲਿਆ, ਤਾਂ ਜੋ ਇਹਦੇ ਉੱਤੇ ਹੁਣ ਕੀ ਅਸੀਂ ਪਾਸੀਆਂ 'ਤੇ ਪੌੜ ਵੀ ਲਾਵਾਂਗੇ। ਪੌੜ ਲਾ ਕੇ ਫਿਰ ਉਹਦੇ ਉੱਤੇ ਭਾਂਡਾ ਟਿਕਿਆ ਕਰੂਗਾ। ਹਾਂ, ਜਿਹੜਾ ਦੂਜਾ ਪਾਸਾ ਸੀ ਉੱਧਰ ਵੀ ਆਪਾਂ ਜਿੱਧਰ ਤੂੜੀ ਭਰੀ ਸੀ, ਉਹਦੇ ਉੱਤੇ ਵੀ ਦਾਦੀ ਨੇ ਪੂਰੀ ਤਰ੍ਹਾਂ ਜਿਹੜੀ ਮਿੱਟੀ ਆ ਲਿਪ ਦੇਣੀ ਹੈ, ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦੇਣਾ ਅਤੇ ਇਹਦੇ ਉੱਤੇ ਪੂਰੀ ਦਾਦੀ ਨੇ ਸਫਾਈ ਲਿਆ ਦੇਣੀ ਹੈ। ਦੇਖੋ ਕਿੰਨਾ ਸੋਹਣਾ ਦਾਦੀ ਨੇ ਇਹਨੂੰ ਪੂਰੀ ਤਰ੍ਹਾਂ ਕਵਰ ਕਰਤਾ ਕਿ ਪਤਾ ਵੀ ਨਹੀਂ ਚੱਲ ਰਿਹਾ ਵੀ ਇਹਦੇ ਵਿੱਚ ਮਿੱਟੀ ਸੀ ਜਾਂ ਇਹ ਖਾਲੀ ਹੈ, ਇਹ ਕਿਵੇਂ ਆ। ਹਾਂ, ਜਿਵੇਂ ਮੈਂ ਤੈਨੂੰ ਕਿਹਾ ਸੀ ਵੀ ਪਿੱਛੇ ਬਰਤਨ ਰੱਖਣ ਦੇ ਲਈ ਕੀ ਆਪਾਂ ਪੌੜ ਲਾ ਦਾਂਗੇ, ਤਾਂ ਜੋ ਜਿਹੜਾ ਬਰਤਨ ਆ ਉਹ ਕਿਤੇ ਹਿੱਲੇ ਨਾ ਅਤੇ ਸਮਾਰ ਕੇ ਢੰਗ ਨਾਲ ਪਿਛਲੀ ਸਾਈਡ ਇੱਥੇ ਟਿਕ ਜਾਇਆ ਕਰੇ। ਤਿੰਨ ਪੌੜ ਆ ਜਿਹੜੇ ਇੱਥੇ ਲਾਉਣੇ ਆ ਦਾਦੀ ਨੇ ਤਿੰਨੋਂ ਡਾਇਰੈਕਸ਼ਨਸ ਦੇ ਵਿੱਚ।
ਹਰ ਇੱਕ ਚੀਜ਼ ਜਿੰਨੀ ਵੀ ਬਣਾਈ ਆ, ਹਰੇਕ ਮਿਹਨਤੀ ਕਰਕੇ ਬਣਾਈ ਆ, ਐਵੇਂ ਨਹੀਂ ਵੀ ਆਪਦੇ ਲੋਟ ਜੇ ਨਾਲ ਨਹੀਂ, ਹਰੇਕ ਚੀਜ਼ ਨੂੰ ਮਿਣ ਕੇ ਕਿਹੜੀ ਕੰਧ ਕਿੰਨੀ ਲੰਬੀ ਆ ਤੇ ਇਸ ਤਰ੍ਹਾਂ ਟੋਟਲ ਐਵੇਂ ਮਿਹਨਤੀ ਕਰਕੇ ਦਾਦੀ ਨੇ ਸਾਰਾ ਕੁਛ ਬਣਾਇਆ। ਫਿਰ ਹੁਣ ਜਿਹੜੇ ਮੋਰ ਬਣਾਏ ਸੀ ਉਹ ਰੱਖਣ ਦੀ ਵਾਰੀ ਆ ਗਈ। ਤੇ ਪਹਿਲਾਂ ਫਿਰ ਭੈਣ ਨੂੰ ਦਾਦੀ ਨੇ ਕਹਿਤਾ ਸੀ ਵੀ ਤੂੰ ਇਹਨੂੰ ਫੜ ਥੋੜ੍ਹਾ ਜਿਹਾ ਟਾਈਮ, ਤਾਂ ਭੈਣ ਨੇ ਇਹਨੂੰ ਫੜ ਕੇ ਰੱਖਿਆ। ਦਾਦੀ ਇਹਦੇ ਪਾਸੇ ਮਿੱਟੀ ਲਾ ਰਹੀ ਆ। ਤੇ ਮਿੱਟੀ ਵੀ ਦੇਖੋ ਵੀ ਇਸ ਤਰ੍ਹਾਂ ਦੀ ਵੀ ਹੁਣ ਜਿਵੇਂ ਦਾਦੀ ਨੇ ਲਾਤੀ, ਹੁਣ ਜਿਵੇਂ ਭੈਣ ਨੇ ਹੱਥ ਹਟਾਤਾ ਤਾਂ ਇਹ ਮੋਰ ਡਿੱਗੂਗਾ ਨਹੀਂ ਜਿਹੜਾ ਲੱਗਿਆ। ਆਹ ਦੇਖੋ ਖੜਾ ਹੋ ਗਿਆ। ਇਸੇ ਤਰ੍ਹਾਂ ਹੀ ਦੂਜੀ ਸਾਈਡ ਵੀ ਜਿਹੜੀ ਆ, ਇਹ ਪਿਛਲੀ ਕੰਧ ਤੇ ਵੀ ਆ ਦੇਖੋ, ਹੁਣ ਦੂਜੀ ਜਿਹੜੀ ਕੰਧ ਸੀ ਇਹਦੇ ਤੇ ਮੋਰਨੀ ਖੜੀ ਕਰਤੀ ਤੇ ਇੱਕ ਚੱਕਰ ਜਿਹੜਾ ਦਾਦੀ ਨੇ ਬਣਾਇਆ ਸੀ ਉਹ ਖੜਾ ਕਰਤਾ। ਹੁਣ ਇਹਦੇ ਉੱਤੇ ਵੀ ਹਾਲੇ ਇਹਦੇ ਉੱਤੇ ਇੱਕ ਹੋਰ ਜਿਹੜੀ ਮਿੱਟੀ ਦੀ ਲੇਅਰ ਹੈ ਇਹਨਾਂ ਦੇ ਉੱਤੇ ਲੱਗ ਜੂਗੀ। ਫਾਈਨਲ ਰਿਜ਼ਲਟ ਦੇਖ ਕੇ ਤੁਸੀਂ ਸਭ ਹੈਰਾਨ ਹੋ ਜਾਓਗੇ, ਕਿਉਂਕਿ ਜਦੋਂ ਅਸੀਂ ਦੇਖਿਆ ਸੀ ਫਾਈਨਲ ਰਿਜ਼ਲਟ ਤਾਂ ਅਸੀਂ ਵੀ ਬਹੁਤ ਹੈਰਾਨ ਹੋ ਗਏ ਸੀ। ਤੇ ਅਸੀਂ ਤਾਂ ਇਹ ਡਿਸਾਈਡ ਕਰ ਲਿਆ ਕਿ ਜਿਹੜਾ ਇਹ ਚੁੱਲ੍ਹਾ ਬਣ ਗਿਆ ਨਾ, ਇਸ ਨੂੰ ਅਸੀਂ ਵਰਤਣਾ ਨਹੀਂ, ਇਸ ਨੂੰ ਸਾਂਭ ਕੇ ਰੱਖ ਲੈਣਾ ਬਸ ਦੇਖਣ ਦੇ ਲਈ ਹੀ, ਕਿਉਂਕਿ ਅਸੀਂ ਕਿਹਾ ਜੇਕਰ ਆਪਾਂ ਇਹਦੇ ਵਿੱਚ ਕੀ ਵਰਤਣ ਲੱਗ ਗਏ ਨਾ ਤਾਂ ਇਹ ਕੀ ਕਾਲਾ ਹੋ ਜਾਊਗਾ, ਜਿਵੇਂ ਇਹਦੇ ਵਿੱਚ ਅੱਗ ਪਾਤੀ ਤਾਂ ਕਾਲਾ ਹੋ ਜੂ। ਪਰ ਸਾਡਾ ਮਨ ਨਹੀਂ ਕੀਤਾ ਵੀ ਅਸੀਂ ਇਹਨੂੰ ਖਰਾਬ ਕਰੀਏ, ਤਾਂ ਕਰਕੇ ਅਸੀਂ ਇਹ ਡਿਸਾਈਡ ਕਰ ਲਿਆ ਵੀ ਇਹਨੂੰ ਆਪਾਂ ਐਵੇਂ ਹੀ ਰੱਖ ਦਾਂਗੇ ਕਵਰ ਕਰਕੇ, ਇਹਦੇ ਉੱਪਰ ਇਹਨੂੰ ਸਮਾਰ ਕੇ ਕਵਰ ਕਰਕੇ, ਤੇ ਤਾਂ ਜੋ ਸਿਰਫ ਦੇਖਣ ਦੇ ਲਈ ਹੀ ਹੋਵੇ, ਇਹ ਵਰਤਣ ਦੇ ਲਈ ਨਹੀਂ ਇਹਨੂੰ ਅਸੀਂ ਰੱਖਣਾ। ਹੁਣ ਇਹਦੀਆਂ ਸਾਈਡਾਂ ਵਾਲੀਆਂ ਕੰਧਾਂ 'ਤੇ ਜਿਵੇਂ ਜੰਗਲਾ ਬੰਨ੍ਹਦੇ ਹੁੰਦੇ ਹੋ, ਉਸੇ ਤਰ੍ਹਾਂ ਇੱਕ ਜੰਗਲੇ ਵਾਲਾ ਦਾਦੀ ਨੇ ਡਿਜ਼ਾਈਨ ਹੈ ਜਿਹੜਾ ਉਹ ਬੰਨ੍ਹਤਾ। ਬੜਾ ਹੀ ਇਹ ਵੀ ਸੋਹਣਾ ਲੱਗ ਰਿਹਾ ਬਹੁਤ ਹੀ ਜ਼ਿਆਦਾ। ਤੇ ਇਹ ਕਰਨ ਤੋਂ ਬਾਅਦ 'ਚ ਬਸ ਫਿਰ ਇਹਦੇ ਉੱਤੇ ਦਾਦੀ ਪੋਚਾ ਦੇ ਦੂਗੀ, ਪੋਚਾ ਫੇਰ ਦੂਗੀ। ਬਸ ਪੋਚਾ ਫੇਰਨ ਤੋਂ ਬਾਅਦ 'ਚ ਦਾਦੀ ਨੇ ਜਿਹੜਾ ਇਹ 'ਤੇ ਕਲਰ ਹੈਗਾ ਉਹ ਵੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਦਾਦੀ ਦੀ ਇੰਨੀ ਉਮਰ ਹੋ ਗਈ ਦਾਦੀ ਨੇ, ਪਰ ਕਲਰ ਵੀ ਦਾਦੀ ਸਾਨੂੰ ਕਹਿੰਦੀ ਮੈਂ ਹੀ ਕਰਨਾ। ਤੇ ਜਿਹੜਾ ਕਲਰ ਆ ਫਾਈਨਲੀ ਇਹਦੇ 'ਤੇ ਕਲਰ ਕੀਤਾ ਵਾ ਦਾਦੀ ਨੇ ਆਪ ਹੀ ਖੁਦ ਹੀ ਕੀਤਾ, ਆਪ ਹੀ ਉਹਨੇ ਡਿਜ਼ਾਇਨ ਸਿਲੈਕਟ ਕੀਤੇ ਵੀ ਮੈਂ ਐਵੇਂ ਕਲਰ ਸਿਲੈਕਟ ਕਰਕੇ ਵੀ ਆਹ ਕਲਰ ਪਾਉਣੇ ਆ, ਤੇ ਉਹ ਵੀ ਦੇਖ ਕੇ ਸਾਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਜੇ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਇੱਥੇ ਵੀਡੀਓ ਬੰਦ ਨਾ ਕਰ ਦਿਓ, ਕਿਉਂਕਿ ਹਲੇ ਦਾਦੀ ਨੇ ਜਿਹੜੇ ਕਲਰ ਕੀਤੇ ਇਹਦੇ ਤੇ ਉਹ ਵੀ ਤੁਹਾਨੂੰ ਇਹਦੇ ਵਿੱਚ ਹੀ ਦਿਖਾਵਾਂਗੇ, ਉਹ ਦੇਖ ਕੇ ਜਾਇਓ, ਫਿਰ ਉਸ ਤੋਂ ਬਾਅਦ 'ਚ ਵੀਡੀਓ ਨੂੰ ਬੰਦ ਕਰਿਓ। ਤੇ ਕਮੈਂਟ ਜਿਵੇਂ ਤੁਹਾਨੂੰ ਕਿ ਜ਼ਰੂਰ ਕਰਕੇ ਦੱਸਿਓ ਕਿ ਦਾਦੀ ਨੇ ਕਿਸ ਤਰ੍ਹਾਂ ਦੀ ਜਿਹੜਾ ਚੁੱਲ੍ਹਾ ਤਿਆਰ ਕੀਤਾ, ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ। Thank you.